ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਸਮਾਜ ਦੇ ਵਿੱਚ ਕੋਈ ਵੱਡਾ ਰੁਤਬਾ ਲੈ ਕੇ ਜਾਂ ਸਮਾਜ ਦੇ ਵੱਖ-ਵੱਖ ਵਰਗਾਂ ਨੂੰ ਰਿਪਰੈਜ਼ੈਂਟ ਕਰਦੇ ਹੋਏ ਰੇਜ਼ ਕਰਦੇ ਆ, ਮੁਕਾਮ ਤੇ ਪਹੁੰਚਦੇ ਆ ਔਰ ਮੁਕਾਮ ਹਾਸਲ ਕਰਦੇ ਆ, ਜਿਹੜਾ ਕੋਈ ਲੋਕਾਂ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਜਿਹੜਾ ਦਿੰਦਾ ਆ, ਉਹਦੇ ਨਾਲ ਉਹਨਾਂ ਦੀ ਆਪਣੀ ਕਾਰਗੁਜ਼ਾਰੀ, ਕਿਸ ਤਰ੍ਹਾਂ ਮੁਕਾਮ ਤੇ ਸੰਘਰਸ਼ ਤੇ ਹੋਰ ਕਈ ਅਚੀਵਮੈਂਟਸ ਜਿਹੜੀਆਂ ਹੁੰਦੀਆਂ, ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਵਿਅਕਤੀ ਦੇ ਨਾਲ, ਉਸ ਪ੍ਰਮੁੱਖ ਸ਼ਖਸੀਅਤ ਦੇ ਨਾਲ, ਉਸ ਸੈਲੀਬ੍ਰਿਟੀ ਦੇ ਨਾਲ ਗੱਲ ਕਰਦੇ ਹਾਂ। ਬੇਸ਼ੱਕ ਉਹ ਕਿਸੇ ਸਿਆਸੀ ਪਾਰਟੀ ਦਾ ਹੋਣ, ਚਾਹੇ ਚਾ ਸਮਾਜਿਕ ਹੋਣ, ਚਾਹੇ ਧਾਰਮਿਕ ਸੰਸਥਾ ਦੇ ਹੋਣ ਜਾਂ ਕਿਸੇ ਵੀ ਚੀਜ਼ ਦੇ ਪ੍ਰਤੀਨਿਧ, ਉਹਨਾਂ ਦੇ ਨਾਲ ਉਹਨਾਂ ਦੇ ਇਹਨਾਂ ਸਾਰੇ ਸਵਾਲਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅੱਜ ਸਾਡੇ ਨਾਲ ਜੁੜੇ ਨੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਆਹਲੂਵਾਲੀਆ। ਵੈਸੇ ਤੇ ਉਹ ਇੱਕ ਪੋਲਿਟਿਕਸ ਦੇ ਵਿੱਚ ਬੜਾ ਅਹਿਮ ਸਥਾਨ ਰੱਖਦੇ ਆ, ਪਰ ਜੋ ਇਸ ਗੁਫ਼ਤਗੂ ਤੋਂ ਪਹਿਲਾਂ ਸਾਡੀ ਉਹਨਾਂ ਦੇ ਨਾਲ ਗੱਲ ਹੋਈ ਆ, ਅਸੀਂ ਗੱਲਬਾਤ ਕੀਤੀ ਆ, ਗੁਫ਼ਤਗੂ ਦੌਰਾਨ ਸਾਨੂੰ ਪਤਾ ਲੱਗਾ ਉਹ ਇੱਕ ਬਹੁਤ ਹੀ ਵਿਲੱਖਣ ਜਿਹੜੀ ਸ਼ਖਸੀਅਤ ਦੇ ਮਾਲਕ ਆ ਔਰ ਵੱਖ-ਵੱਖ ਗੁਣਾਂ ਦੇ ਸੁਮੇਲ ਨੇ। ਅਸੀਂ ਗੱਲ ਕਰਾਂਗੇ ਉਹਨਾਂ ਦੇ ਸਟਾਰਟਿੰਗ ਲਾਈਫ ਤੋਂ ਵਿੱਚ ਜਿਹੜਾ ਹੁਣ ਤੱਕ ਕਿਤੇ ਪਹੁੰਚ। ਸੋ ਸਰਦਾਰ ਸੁਰਿੰਦਰਪਾਲ ਸਿੰਘ ਆਹਲੂਵਾਲੀਆ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ।
ਬਹੁਤ ਮਿਹਰਬਾਨੀ ਜੀ, ਧੰਨਵਾਦ, thank you.
Ahluwalia ਸਾਹਿਬ, ਜੇ ਪਹਿਲਾਂ ਤਾਂ ਤੁਸੀਂ ਆਪਣੇ ਲਾਈਫ ਦਾ ਜਿਹੜਾ ਤੇ ਜੋ ਮੀਡੀਆ ਦੇ ਨਾਲ ਬੜਾ ਅਹਿਮ ਯੋਗਦਾਨ ਹੈ, ਕਿਉਂਕਿ ਜਦੋਂ ਮੀਡੀਆ ਦੇ ਨਾਲ ਜੁੜਦੇ ਵਿਅਕਤੀ ਤੇ ਉਹਨੂੰ ਤਕਰੀਬਨ ਸਮਾਜ ਦੇ ਹਰ ਵਰਗ ਦਾ ਟੱਚ ਹੁੰਦਾ ਤੇ ਹਰ ਵਰਗ ਦੇ ਬਾਰੇ ਆਪਣੇ ਲਾਈਫ ਦੀ ਸਟਾਰਟਿੰਗ ਦਾ ਜਰਾ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਮੈਂ ਇੱਕ ਨਾਮਵਰ ਪਰਿਵਾਰ, ਆਹਲੂਵਾਲੀਆ ਪਰਿਵਾਰ ਮਾਨਸਾ ਤੋਂ ਮੈਂ ਉੱਥੋਂ ਦਾ ਜੰਮਪਲ ਹਾਂ।
ਜੀ।
ਤੇ ਉਸ ਤੋਂ ਬਾਅਦ ਸਾਡਾ ਇਹ ਕਹਿੰਦੇ ਹੁੰਦੇ ਸੀ ਕਿ ਜਿਹੜਾ ਏਰੀਆ ਨਾ, ਬਠਿੰਡਾ ਜ਼ਿਲ੍ਹਾ ਹੁੰਦਾ ਸੀ ਪਹਿਲਾਂ ਪੁਰਾਣਾ ਮਾਨਸਾ ਦਾ, ਜਦੋਂ ਮਾਨਸਾ ਇਟਸੈਲਫ ਡਿਸਟ੍ਰਿਕਟ ਨਹੀਂ ਸੀ, ਤੇ ਉਦੋਂ ਉਹ ਕਹਿੰਦੇ ਹੁੰਦੇ ਸੀ ਕਿ ਵੀ ਇਹ ਪਛੜਿਆ ਜ਼ਿਲ੍ਹਾ ਹੈ।
ਜੀ। ਯਾ
ਤੇ ਅਸੀਂ ਮੈਂ ਐਲਐਲਬੀ ਕੀਤੀ ਇੰਦੌਰ ਤੋਂ।
ਯਾ
ਐਲਐਲਬੀ ਕਰਨ ਤੋਂ ਬਾਅਦ ਮੈਂ ਸੋਚਦਾ ਹੁੰਦਾ ਸੀ ਕਿ ਅਸੀਂ ਐਡੇ ਐਡੇ ਐਜੂਕੇਸ਼ਨਲ ਸੰਸਥਾਵਾਂ ਦੇ ਵਿੱਚ ਐਡੇ ਇੰਟੈਲੈਕਚੁਅਲ ਬੰਦੇ ਹੋ ਕੇ, ਸਾਰੇ ਹੋਰ ਵੀ ਸਾਡੇ ਸੀ ਕਈ ਬੰਦੇ ਨਾਲ ਸਾਡੇ ਯਾਰ ਦੋਸਤ, ਵੀ ਸਾਨੂੰ ਪਛੜੇ ਕਿਉਂ ਕਿਹਾ ਜਾਂਦਾ? ਮੈਨੂੰ ਇਹ ਨਹੀਂ ਸੀ ਪਤਾ ਲੱਗਦਾ ਹੁੰਦਾ। ਲੇਕਿਨ ਹੌਲੀ ਹੌਲੀ ਜਦੋਂ ਅਸੀਂ ਜਾਂਦੇ ਗਏ, ਹੁਣ ਤਾਂ ਦੇਖੋ ਸਾਡੇ ਮਾਨਸਾ ਜ਼ਿਲ੍ਹੇ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਸਾਡੇ ਇੱਥੋਂ ਦੇ ਗੀਤਕਾਰ ਬਹੁਤ ਪੈਦਾ ਹੋਏ ਨੇ, ਆਰਟਿਸਟ ਬਹੁਤ ਵੱਡੇ ਵੱਡੇ ਪੈਦਾ ਹੋਏ ਨੇ, ਹੋਰ ਵੀ ਕਈ ਖੇਤਰਾਂ ਦੇ ਵਿੱਚ ਸਾਡੇ ਮੱਲਾਂ ਮਾਰੀਆਂ ਨੇ।
ਜੀ।
ਮੈਂ ਫਿਰ ਉਦੋਂ ਮੀਡੀਆ ਦੇ ਵਿੱਚ ਜੁੜਿਆ ਹੋਇਆ ਸੀ।
ਜੀ।
ਆਕਾਸ਼ਵਾਣੀ ਦੇ ਨਾਲ ਮੈਂ ਜੁੜਿਆ ਤੇ ਮੈਂ ਦੂਰਦਰਸ਼ਨ ਦੇ ਵਿੱਚ ਪ੍ਰੋਗਰਾਮ ਕਰਦਾ ਰਿਹਾ, ਤਾਂ ਇੱਥੋਂ ਸ਼ੁਰੂਆਤ ਹੋਈ। ਫਿਰ ਨੱਬੇ ਤੋਂ ਬਾਅਦ ਮੈਂ ਪੋਲਿਟਿਕਸ ਦੇ ਵਿੱਚ ਆ ਗਿਆ।
ਜੀ।
ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ। ਕਾਂਗਰਸ ਪਾਰਟੀ ਦੇ ਵਿੱਚ ਮੈਂ ਮੈਂਬਰ ਪੀਸੀਸੀ ਰਿਹਾ ਤੇ ਆਰਗੇਨਾਈਜ਼ ਸੈਕਟਰੀ ਰਿਹਾ ਪੰਜਾਬ ਪ੍ਰਦੇਸ਼ ਕਾਂਗਰਸ ਦਾ।
ਤੇ ਮੈਂ ਦੋ ਵਾਰ ਸੈਕਟਰੀ ਰਿਹਾ ਪੰਜਾਬ ਪ੍ਰਦੇਸ਼ ਕਾਂਗਰਸ ਦਾ।
ਜੀ।
ਚਲੋ, ਪਾਰਟੀਆਂ ਦੇ ਵਿੱਚ ਜਦੋਂ ਰਹਿ ਕੇ ਕਈ ਵਾਰੀ ਆਪਣਾ ਲੱਗਦਾ ਵੀ ਸਾਨੂੰ ਸਾਡਾ ਜਿਹੜਾ ਮੁਕਾਮ ਹੈ ਹਾਸਲ ਨਹੀਂ ਹੋਇਆ। ਮੈਂ ਕਦੇ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਕਦੇ ਵੀ।
ਜੀ ਬਿਲਕੁਲ।
ਜਿੱਥੇ ਅਸੀਂ ਕੰਮ ਕੀਤਾ ਹੋਵੇ, ਸਾਰੀਆਂ ਪਾਰਟੀਆਂ ਬਹੁਤ ਵਧੀਆ ਨੇ, ਸਾਰੇ ਲੋਕ ਬਹੁਤ ਵਧੀਆ ਨੇ, ਸਾਰੇ ਲੀਡਰ ਬਹੁਤ ਵਧੀਆ ਨੇ। ਪਰ ਮੈਨੂੰ ਫਿਰ ਇਹ ਲੱਗਿਆ ਤੇ ਫਿਰ ਉਸ ਤੋਂ ਬਾਅਦ ਮੈਂ ਸਰਦਾਰ ਸ਼੍ਰੀ ਗਜਿੰਦਰ ਸਿੰਘ ਜੀ ਸ਼ੇਖਾਵਤ, ਜੋ ਸੈਂਟਰ ਦੇ ਵਿੱਚ ਸਾਡੇ ਕੇਂਦਰੀ ਮੰਤਰੀ ਨੇ, ਉਹਨਾਂ ਨੇ ਫਿਰ ਮੈਨੂੰ ਬੀਜੇਪੀ ਦੇ ਵਿੱਚ ਸ਼ਮੂਲੀਅਤ ਕਰਵਾਈ ਤੇ ਹੁਣ ਮੈਂ ਬੀਜੇਪੀ ਦਾ ਇੱਕ ਅਦਨਾ ਜਿਹਾ ਮੈਂਬਰ ਹਾਂ।
ਜੀ। ਸਟੇਟ ਲੈਵਲ ਦੇ ਮੈਂਬਰ ਹੋ, ਸਟੇਟ ਲੈਵਲ ਦੇ ਆਗੂ ਹੋ।
ਚਲੋ।
ਸੋ ਸੁਰਿੰਦਰਪਾਲ ਸਿੰਘ ਆਹਲੂਵਾਲੀਆ ਸਾਹਿਬ, ਤੁਸੀਂ ਬਹੁਤ ਵਧੀਆ ਬੜਾ ਗਾਗਰ ਦੇ ਵਿੱਚ ਸਾਗਰ ਭਰਨੇ ਵਾਲੀ ਗੱਲ ਕੀਤੀ ਆਪਣੇ ਲਾਈਫ ਦੀ, ਪਰ ਆਪਾਂ ਮੁੜ ਫਿਰ ਪਿੱਛੇ ਨੂੰ ਆਈਏ। ਤੁਸੀਂ ਬਰੀਫ ਜਿਹਾ ਕੀਤਾ ਵੀ ਮੈਂ ਦੂਰਦਰਸ਼ਨ ਆਕਾਸ਼ਵਾਣੀ ਤੇ ਕੰਮ ਕੀਤਾ। ਉਸ ਸਮੇਂ ਬੜੇ ਚਰਚਿਤ ਪ੍ਰੋਗਰਾਮ ਰਹੇ ਆ, ਜਿਹੜਾ ਮੇਰਾ ਪਿੰਡ ਮੇਰੇ ਖੇਤ, ਅਨਾਉਂਸਮੈਂਟ ਵੀ ਰਹੇ, ਤੁਸੀਂ ਐਂਕਰ ਵੀ ਰਹੇ ਹੋ, ਹੋਸਟਿੰਗ ਵੀ ਕੀਤੀ ਹੈ, ਪ੍ਰੋਗਰਾਮ ਵੀ ਕੀਤੇ ਆ। ਮੀਡੀਆ ਦੇ ਨਾਲ ਜੁੜਨ ਦਾ ਕਿਹੋ ਜਿਹਾ ਤਜਰਬਾ ਸੀ ਤੇ ਸਿਆਸਤ ਦਾ ਕਿਹੋ ਜਿਹਾ ਤਜਰਬਾ ਲਾਈਫ ਦੇ ਵਿੱਚ?
ਦੇਖੋ ਜੀ, ਜਦੋਂ ਮੈਂ ਜਿੰਨੀ ਦੇਰ ਵੀ ਮੈਂ ਮੀਡੀਆ ਦੇ ਵਿੱਚ ਰਿਹਾ,
ਜੀ।
ਉਹਦਾ ਇੱਕ ਮੈਂ ਜਦੋਂ ਉਹਨੂੰ ਅਲੱਗ ਤਰੀਕੇ ਨਾਲ ਇੰਜੋਏ ਕੀਤਾ।
ਜੀ।
ਬਹੁਤ ਵਧੀਆ ਵਧੀਆ ਸਾਨੂੰ ਬਹੁਤ ਨਾਮਵਰ ਬੰਦੇ, ਮੈਂ ਉਹਨਾਂ ਨੂੰ ਮਿਲਦਾ ਰਿਹਾ। ਉਦੋਂ ਰੇਡੀਓ 'ਤੇ ਜਦੋਂ ਜਾਂਦੇ ਸੀ, ਬੜੀਆਂ ਨਾਮਵਰ ਸ਼ਖਸੀਅਤਾਂ ਆਉਂਦੀਆਂ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਜਦੋਂ ਕਦੇ ਦੂਰਦਰਸ਼ਨ 'ਤੇ ਜਾਂਦੇ ਸੀ, ਉਦੋਂ ਵੀ ਬੜੀਆਂ ਨਾਮਵਰ ਸ਼ਖਸੀਅਤਾਂ ਆਉਂਦੀਆਂ, ਉਹਨਾਂ ਦੇ ਦਰਸ਼ਨ ਕਰਦਾ ਤੇ ਉਹਨਾਂ ਤੋਂ ਮੈਂ ਇੱਕ ਨਵੇਕਲੀ ਮਤਲਬ ਕਿ ਸੇਧ ਲੈਂਦਾ ਜ਼ਿੰਦਗੀ ਦੀ ਕਿ ਇਹ ਇਸ ਮੁਕਾਮ 'ਤੇ ਪਹੁੰਚੇ ਨੇ, ਬੜੇ ਮਹਾਨ ਲੋਕ ਨੇ ਤੇ ਇਹਨਾਂ ਦੀ ਜ਼ਿੰਦਗੀ ਦੀ ਸੋਚ ਕੀ ਰਹੀ ਹੈ। ਮੈਂ ਉਹਨਾਂ ਦੇ ਉਸ ਫਲਸਫੇ ਤੋਂ ਜਿੰਨਾ ਕੁ ਕੁਝ ਸਿੱਖਿਆ, ਮੈਂ ਗ੍ਰਹਿਣ ਕੀਤਾ ਤੇ ਮੈਂ ਕਹਿੰਦਾ ਵੀ ਜੇ ਅੱਜ ਮੈਂ ਇਸ ਮੁਕਾਮ 'ਤੇ ਹਾਂ ਤਾਂ ਇਹਦੇ ਵਿੱਚ ਉਹਦੀ ਇੱਕ ਵਿਸ਼ੇਸ਼ ਥਾਂ ਹੈ।
ਜੀ। ਮੀਡੀਆ ਦਾ ਅਹਿਮ ਯੋਗਦਾਨ ਤੇ ਸਰ ਆਪਾਂ ਗੱਲ ਇਸੇ ਨੂੰ ਕਰੀਏ, ਜਿਹੜਾ ਮੀਡੀਆ ਉਸ ਸਮੇਂ ਦਾ ਮੀਡੀਆ ਤੇ ਹੁਣ, ਅਸੀਂ ਕਿਸੇ ਵਿਅਕਤੀ ਵਿਸ਼ੇਸ਼ ਤੇ ਕੋਈ ਕਿੰਤੂ ਪਰੰਤੂ ਨਹੀਂ, ਕੋਈ ਕਿਸੇ ਦੀ ਗੱਲ ਕਰਨ, ਉਸ ਸਮੇਂ ਦਾ ਮੀਡੀਆ ਤੇ ਹੁਣ ਸਮੇਂ ਦੇ ਮੀਡੀਆ ਨੂੰ ਕੋਈ ਲੱਗਦਾ ਕੋਈ ਫਰਕ?
ਬਹੁਤ ਵੱਡਾ। ਹਾਂਜੀ, ਜਦੋਂ ਅਸੀਂ ਮੈਂ ਮੀਡੀਆ ਦੇ ਵਿੱਚ ਹੁੰਦਾ ਸੀ ਜਾਂ ਅਸੀਂ ਲੋਕ ਸੀ ਉਦੋਂ ਉਦੋਂ ਇੱਕੋ ਹੀ ਚੈਨਲ ਹੁੰਦਾ ਸੀ, ਦੂਰਦਰਸ਼ਨ ਕੇਂਦਰ।
ਜੀ। ਜੀ, ਦੂਰਦਰਸ਼ਨ, ਯੈਸ।
ਤੇ ਹੁਣ ਚੈਨਲਾਂ ਦੀ ਬਹੁਤ ਭਰਮਾਰ ਹੋ ਗਈ ਤੇ ਹੁਣ ਤਾਂ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਹਾਲ ਹੈ ਇਸ ਚੀਜ਼ ਦੇ ਕਰਕੇ।
ਯੈਸ, ਬਿਲਕੁਲ।
ਤਾਂ ਚੇਂਜ ਆਈ ਹੈ, ਅੱਛੀ ਗੱਲ ਹੈ। ਮੈਂ ਕਹਿੰਦਾ ਇਹ ਜਿਹੜੀ ਅੱਜ ਦਾ ਦੌਰ ਹੈ, ਇਹਦਾ ਇੱਕ ਅਲੱਗ ਅਸੀਂ ਇੰਜੋਏ ਕਰ ਰਹੇ ਹਾਂ। ਜੋ ਅਸੀਂ ਟਾਈਮ ਇੰਜੋਏ ਕੀਤਾ ਸੀ ਉਹ ਅਲੱਗ ਸੀ, ਉਹਦਾ ਵੀ ਇੱਕ ਅੱਡ ਚਾਰਮ ਸੀ।
ਤੇ ਅੱਜ ਦਾ ਵੀ ਇੱਕ ਅਲੱਗ ਚਾਰਮ ਹੈ, ਤੇ ਇਹਦਾ ਨਜ਼ਰੀਆ ਅੱਡ ਅੱਡ ਹੈ।
ਉਹਦਾ ਆਪਣਾ ਨਜ਼ਰੀਆ ਸਾ, ਇਹਦਾ ਆਪਣਾ ਆਪਣਾ ਬਹੁਤ ਵਧੀਆ ਗੱਲ ਕੀਤੀ ਆਹਲੂਵਾਲੀਆ ਸਾਹਿਬ। ਸੋ ਦੋਸਤੋ, ਆਪਾਂ ਇੱਥੇ ਦੱਸ ਦਈਏ, ਸਰਦਾਰ ਸੁਰਿੰਦਰਪਾਲ ਸਿੰਘ ਆਹਲੂਵਾਲੀਆ ਸਾਹਿਬ ਨੂੰ ਮਿਲਾਉਣ ਵਾਲੇ ਸਾਡੇ ਬੜੇ ਪਰਮ ਮਿੱਤਰ, ਮੇਰੇ ਛੋਟੇ ਵੀਰ ਹਰਮਨਜੀਤ ਸਿੰਘ ਵਾਲੀਆ, ਜਿਹੜੇ ਕਿ ਰਿਸ਼ਤੇ ਦੇ ਵਿੱਚੋਂ ਇਹਨਾਂ ਦੇ ਭਾਣਜਾ ਜੀ ਆ ਤੇ ਆਹਲੂਵਾਲੀਆ ਸਾਹਿਬ ਮਾਮਾ ਜੀ ਆ। ਇਹਨਾਂ ਨੇ ਬੜਾ ਪ੍ਰਯਾਸ ਕੀਤਾ ਤੇ ਸਾਨੂੰ ਵੀ ਐਂ ਲੱਗਾ ਵੀ ਇਹੋ ਜਿਹੀ ਪਰਸਨੈਲਿਟੀ, ਸੈਲੀਬ੍ਰਿਟੀ ਆਉਂਦੀ ਆ ਤੇ ਜੇ ਅਸੀਂ ਆਪਣੇ ਦਰਸ਼ਕਾਂ ਦੇ ਰੂਬਰੂ ਕਰੀਏ ਤੇ ਸਾਨੂੰ ਵੀ ਲੋਕ ਜਿਹੜੇ ਆ ਦੇਖਦੇ ਆ, ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਆ ਵੀ ਕੋਈ ਨਾ ਕੋਈ ਸੈਲੀਬ੍ਰਿਟੀ ਇਹੋ ਜਿਹੀ ਲਿਆਈਏ ਜਿਹੜੀ ਸਮਾਜ ਨੂੰ ਵੀ ਸੇਧ ਦੇਵੇ ਤੇ ਵੀ ਆਪਣਾ ਪੱਖ ਵੀ ਔਰ ਆਪਣੇ ਸੰਘਰਸ਼ ਬਾਰੇ ਵੀ ਦੱਸੇ। ਬੇਸ਼ੱਕ ਇਹਨਾਂ ਨੇ ਸ਼ੁਰੂ ਦੇ ਵਿੱਚ ਇਹ ਦੱਸਿਆ ਵੀ ਬਹੁਤ ਹੀ ਨਾਮਵਰ ਪਰਿਵਾਰ ਜਿਹੜਾ ਆਹਲੂਵਾਲੀਆ ਪਰਿਵਾਰ, ਵੈਸੇ ਤਾਂ ਪੰਜਾਬ ਦੇ ਲੋਕ ਜਾਣਦੇ ਆ ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ ਦੀ ਸਾਰੀ ਅੰਸ਼ ਅੰਸ਼ਵੰਸ਼ ਤੇ ਔਲਾਦ ਆ ਜੀ, ਤੇ ਉਹਦੇ ਨਾਲ ਇਹਨਾਂ ਦੇ ਇੱਥੇ ਆ ਕੇ ਬਹੁਤ ਵਧੀਆ ਦੱਸਿਆ। ਸੋ ਵਾਲੀਆ ਸਾਹਿਬ ਜੀ ਵੀ ਜਿਹੜਾ ਇਹਨਾਂ ਨੇ ਹਰਮਨਜੀਤ ਸਿੰਘ ਵਾਲੀਆ, ਜਿਹੜੇ ਜਿੱਥੇ ਹੁਸ਼ਿਆਰਪੁਰ ਦੇ ਵਿੱਚ ਵਧੀਆ ਤਰੀਕੇ ਨਾਲ ਆਪਣਾ ਬਿਜ਼ਨਸ ਕਰਦੇ ਆ, ਆਪਣਾ ਕੰਮ ਕਰਦੇ ਆ, ਸੁਖਮਨੀ ਸਾਹਿਬ ਜਿਹੜੀ ਆ ਸੁਸਾਇਟੀ ਇਹਨਾਂ ਦੀ ਐਜੂਕੇਸ਼ਨ ਸੁਸਾਇਟੀ ਆ, ਉਹਦੇ ਰਾਹੀਂ ਵੀ ਸੇਵਾ ਕਰਦੇ ਰਹਿੰਦੇ ਆ। ਔਰ ਸਭ ਤੋਂ ਵੱਡੀ ਗੱਲ, ਆਹਲੂਵਾਲੀਆ ਪਰਿਵਾਰ ਦੇ ਵਿੱਚ ਸੇਵਾ ਭਾਵਨਾ ਇੱਕ ਬਹੁਤ ਵੱਡੀ ਜਿਹੜੀ ਇਹਨਾਂ ਦੀ ਕੁੱਟ-ਕੁੱਟ ਕੇ ਜਿਹਨੂੰ ਪੰਜਾਬੀ ਦਾ ਸ਼ਬਦ ਭਰੀ ਹੋਈ ਆ। ਸੋ ਇਸੇ ਤਹਿਤ ਆਹਲੂਵਾਲੀਆ ਸਾਹਿਬ ਦੇ ਨਾਲ ਅਸੀਂ ਗੱਲਬਾਤ, ਆਹਲੂਵਾਲੀਆ ਸਾਹਿਬ, ਪਾਰਟੀਆਂ ਦੀ ਅਸੀਂ ਗੱਲ ਕੀਤੀ, ਸਿਆਸਤ ਦੀ ਗੱਲ ਕਰੀ ਆ, ਕਾਰਨ ਕਾਂਗਰਸ ਦੇ ਵਿੱਚ ਕੀਤੀ ਆ, ਤੁਸੀਂ ਬੜੇ ਅਹਿਮ ਅਹੁਦਿਆਂ ਤੇ ਰਹੇ ਹੋ ਤੇ ਬੀਜੇਪੀ ਦੇ ਵਿੱਚ ਵੀ ਅਹਿਮ ਅਹੁਦਿਆਂ ਦੇ ਔਰ ਵੱਡੇ ਜਿਹੜੇ ਹਾਈ ਕਮਾਂਡ ਦੇ ਰਿਲੇਸ਼ਨਸ ਨੇ ਤੁਹਾਡੇ ਨਾਲ, ਤੁਸੀਂ ਬੜੀ ਮਿਹਨਤ ਕੀਤੀ ਆ। ਔਰ ਸਭ ਤੋਂ ਵੱਡਾ ਗੁਣ ਤੁਸੀਂ ਬਹੁਤ ਦੱਸਿਆ, ਇੱਕ ਬਹੁਤ ਵੱਡੇ ਵਧੀਆ ਸੁਲਝੇ ਹੋਏ ਪੋਲੀਟੀਸ਼ੀਅਨ ਦਾ ਜਿਹੜਾ ਵਧੀਆ ਤਰੀਕੇ ਨਾਲ ਗੱਲ ਕੀਤੀ ਆ ਵੀ ਕਿਸੇ ਵੀ ਪਾਰਟੀ ਦੀ ਇਹ ਪਾਰਟੀ ਕੋਈ ਮਾੜੀ ਨਹੀਂ ਹੁੰਦੀ। ਕਈ ਵਾਰ ਐਂ ਲੱਗਦੀ ਵੀ ਸਾਡੀ ਮਾਨਸਿਕਤਾ ਜੋ ਅਸੀਂ ਡਿਜ਼ਰਵ ਕਰਦੇ ਸੀ ਸਾਨੂੰ ਉਹ ਨਹੀਂ ਮਿਲਿਆ, ਇਸੇ ਕਰਕੇ ਤੁਸੀਂ ਆਪਣੇ ਰਿਲੇਸ਼ਨ ਨੂੰ ਮੇਨਟੇਨ ਕੀਤਾ।
ਬਿਲਕੁਲ ਜੀ।
ਆਹਲੂਵਾਲੀਆ ਸਾਹਿਬ, ਹੋਰ ਕੋਈ ਗੱਲ ਜਿਹੜੀ ਇਸ ਵੇਲੇ ਮੌਜੂਦਾ ਹਾਲਾਤ ਨੂੰ ਲੈ ਕੇ, ਕਿਉਂਕਿ ਸਿਆਸਤ ਦੇ ਵਿੱਚ ਰੱਦੋ ਬਦਲ ਹੁੰਦਾ ਰਹਿੰਦਾ, ਅਕਸਰ ਹੁੰਦਾ ਰਹਿੰਦਾ, ਔਰ ਕਈ ਵਾਰ ਰੱਦੋ ਬਦਲ ਹੁੰਦਾ ਇਸ ਕਰਕੇ ਵੀ ਉਹਨਾਂ ਨੂੰ ਜੋ ਚਾਹੀਦਾ ਉਹ ਨਹੀਂ ਮਿਲਿਆ, ਔਰ ਕਈ ਵਾਰ ਰੱਦੋ ਬਦਲ ਇਹੋ ਜਿਹਾ ਹੁੰਦਾ ਜਿਹੜੀ ਸੀਟ ਦੀ ਲੈ ਕੇ ਪਿਛਲੇ ਸਮੇਂ ਰੱਦੋ ਬਦਲ ਦੇਖਿਆ ਸੀ, ਕੋਈ ਨਾ ਕੋਈ ਕਾਰਨ ਹੁੰਦਾ ਸੀ, ਕਿਉਂਕਿ ਇਲੈਕਸ਼ਨ ਆਉਂਦੀ ਆ, ਇਲੈਕਸ਼ਨ ਵੇਲੇ ਇਹ ਸੁਭਾਵਿਕ ਆ ਇਲੈਕਸ਼ਨਾਂ ਹੋਣਾ, ਤੇ ਮਜਬੂਰੀ ਬਸ ਹੁੰਦੀ ਹੈ ਜਾਂ ਆਪਣੇ ਜਿਹੜੀ ਉਹਨਾਂ ਦਾ ਲੱਗਦਾ ਉਹ ਨਹੀਂ ਮਿਲਦਾ ਕਰਕੇ।
ਦੇਖੋ ਜੀ, ਹੁਣ ਜਿਸ ਤਰ੍ਹਾਂ ਹੁਣ ਪੰਜਾਬ ਦੀ ਸਿਚੁਏਸ਼ਨ ਹੈ, ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਨੇ।
ਜੀ, ਜੀ।
ਹੁਣ ਪੰਜਾਬ ਦੇ ਵਿੱਚ ਹਰ ਇੱਕ ਪਾਰਟੀ ਦੇ ਵਿੱਚ ਕਿੰਨੇ ਕਾਰਕੁਨ ਨੇ?
ਜੀ,
ਲੱਖਾਂ ਦੇ ਵਿੱਚ ਨੇ।
ਜੀ ਬਿਲਕੁਲ ਬਿਲਕੁਲ।
ਹੁਣ ਇੱਕ ਸੌ ਸਤਾਰਾਂ ਸੀਟਾਂ ਨੂੰ ਤੁਸੀਂ ਲੱਖ ਆਦਮੀ ਦੇ ਵਿੱਚ ਤਾਂ ਡਿਵਾਈਡ ਕਰ ਨਹੀਂ ਸਕਦੇ।
ਬਿਲਕੁਲ।
ਫੇਰ ਗੱਲ ਆ ਜਾਂਦੀ ਹੈ ਤੁਹਾਡੀ ਕਾਬਲੀਅਤ ਦੇ ਉੱਤੇ ਕਿ ਤੁਸੀਂ ਉਹਦੇ ਕਾਬਲ ਹੋ ਕਿ ਨਹੀਂ ਹੋ।
ਯੈਸ ਬਿਲਕੁਲ,
ਪਹਿਲਾਂ ਤਾਂ ਸਭ ਤੋਂ ਪਹਿਲਾਂ ਜੋ ਕੋਈ ਬੰਦਾ ਟਿਕਟ ਵਾਸਤੇ ਅਪਲਾਈ ਕਰਦਾ, ਉਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੀ ਪੋਲੀਟੀਕਲ ਬੈਕਗ੍ਰਾਉਂਡ ਕੀ ਚੀਜ਼ ਹੈ, ਮੈਂ ਇਸ ਦੇ ਸਕਸ਼ਮ ਹਾਂ ਕਿ ਨਹੀਂ ਹਾਂ, ਮੈਂ ਇਸ ਦੇ ਯੋਗ ਹਾਂ ਕਿ ਨਹੀਂ ਹਾਂ, ਕਿ ਮੈਂ ਸੀਟ ਕੱਢ ਸਕਦਾ ਕਿ ਨਹੀਂ ਹਾਂ। ਦੇਖੋ, ਦੋ ਤਰੀਕੇ ਦੀਆਂ ਵੋਟਾਂ ਹੁੰਦੀਆਂ ਨੇ।
ਜੀ ਬਿਲਕੁਲ।
ਇੱਕ ਹੁੰਦੀ ਹੈ ਵੋਟ ਪਾਰਟੀ ਦੀ ਵੋਟ, ਇੱਕ ਹੁੰਦੀ ਹੈ ਤੁਹਾਡੀ ਆਪਣੀ ਪਰਸਨਲ ਵੋਟ, ਜੋ ਤੁਹਾਨੂੰ ਤੁਹਾਡੇ ਆਪਣੀ ਪਰਸਨਲ ਤਰੀਕੇ ਨਾਲ ਮਿਲਦੀ ਹੈ ਜਾਂ ਜੋ ਤੁਹਾਡਾ ਨਿੱਜੀ ਰਿਲੇਸ਼ਨ ਜਾਂ ਤੁਸੀਂ ਕਿਸੇ ਕੌਮ ਨੂੰ, ਕਿਸੇ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ।
ਜੀ, ਨਿੱਜੀ ਰਿਲੇਸ਼ਨ ਕਰਕੇ, ਜਿਹੜੇ ਜੀ ਬਿਲੋਂਗ।
ਤੇ ਉਹ ਚੀਜ਼ਾਂ ਸਾਰੀਆਂ ਪਾਰਟੀ ਦੇਖਦੀ ਨੇ। ਪਾਰਟੀ ਜਦੋਂ ਟਿਕਟਾਂ ਦਿੰਦੀ ਹੈ ਤੇ ਉਸ ਵੇਲੇ ਵੱਡੇ ਹਾਈ ਲੈਵਲ ਤੇ ਇਸ ਚੀਜ਼ ਨੂੰ ਐਨਾਲਿਸਿਸ ਕੀਤਾ ਜਾਂਦਾ ਹੈ। ਚਲੋ ਕਈ ਵਾਰੀ ਸਾਨੂੰ ਵੀ, ਮੈਂ ਬਹੁਤ ਵਾਰੀ ਅਪਲਾਈ ਕੀਤਾ ਸੀ, ਮੈਨੂੰ ਵੀ ਟਿਕਟ ਨਹੀਂ ਮਿਲੀ ਸੀ।
ਜੀ ਜੀ
ਮੈਨੂੰ ਇਸ ਚੀਜ਼ ਦਾ ਕੋਈ ਰੰਜਿਸ਼ ਨਹੀਂ ਹੈ, ਕੋਈ ਰੋਸ ਨਹੀਂ ਹੈ ਕਦੇ ਵੀ।
ਜੀ
ਲੇਕਿਨ ਜਦੋਂ ਵੀ ਪਾਰਟੀ ਕੋਈ ਫੈਸਲਾ ਇਸ ਤਰ੍ਹਾਂ ਦਾ ਕਰੇ, ਸਾਨੂੰ ਉਸ ਨੂੰ ਸਿਰ ਮੱਥੇ ਲੈਣਾ ਚਾਹੀਦਾ ਹੈ, ਕਿਉਂਕਿ ਹੋ ਸਕਦਾ ਸਾਡੇ ਨਾਲੋਂ ਜਿਹੜਾ ਟਿਕਟ ਲੈਣ ਵਾਲਾ ਹੋਵੇ ਉਹ ਜ਼ਿਆਦਾ ਕਈ ਵਾਰੀ ਕਾਬਲ ਹੁੰਦਾ, ਤੇ ਸਾਨੂੰ ਇਸ ਤਰ੍ਹਾਂ ਨਹੀਂ।
ਕਾਬਲ ਹੁੰਦਾ।
ਬਾਕੀ ਪਾਰਟੀ ਹਰ ਇੱਕ ਬੰਦੇ ਨੂੰ ਟਾਈਮ ਟੂ ਟਾਈਮ ਉਹਦੇ ਰੁਤਬੇ ਮੁਤਾਬਕ, ਉਹਦੀ ਕਾਬਲੀਅਤ ਦੇ ਮੁਤਾਬਕ ਉਹਨੂੰ ਐਡਜਸਟਮੈਂਟ ਜ਼ਰੂਰ ਹੁੰਦੀ ਹੈ, ਇਹ ਚੀਜ਼ ਹੁੰਦੀ ਹੈ।
ਕਰਦੀ। ਬਿਲਕੁਲ ਆਹਲੂਵਾਲੀਆ ਸਾਹਿਬ ਬਹੁਤ ਵਧੀਆ ਸੁਲਝੇ ਹੋਏ ਤਰੀਕੇ ਦੇ ਨਾਲ, ਔਰ ਮੈਂ ਸਮਝਦਾ ਵੀ ਸਾਡੇ ਦਰਸ਼ਕ ਸ਼ਬਦਾਂ ਤੋਂ ਸਮਝ ਜਾਣਗੇ ਵੀ ਆਹਲੂਵਾਲੀਆ ਬਹੁਤ ਹੀ ਸੁਲਝੇ ਤਰੀਕੇ ਦੇ ਨਾਲ ਜਵਾਬ ਦੇ ਰਹੇ ਔਰ ਪਾਰਟੀਆਂ ਨੂੰ ਵੀ ਵਧੀਆ ਤਰੀਕੇ ਨਾਲ ਉਹਨਾਂ ਦਾ ਜਿਹੜਾ ਸਿਸਟਮ ਉਹ ਦੱਸ ਰਹੇ ਆ। ਸੋ ਆਹਲੂਵਾਲੀਆ ਸਾਹਿਬ, ਜੇ ਮੌਜੂਦਾ ਹਾਲਾਤਾਂ ਨੂੰ ਦੇਖੀਏ, ਜਿਵੇਂ ਆਮ ਆਦਮੀ ਪਾਰਟੀ ਹੈ, ਇਸ ਵੇਲੇ ਆਮ ਆਦਮੀ ਪਾਰਟੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਪ੍ਰਭਾਵ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ ਜੀ, ਵੈਸੇ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਗੱਲ ਕਿ ਮੈਨੂੰ ਮਤਲਬ ਕਿ ਇਸ ਤਰ੍ਹਾਂ ਦਾ ਕੋਈ ਦੂਸਰੀ ਕਿਸੇ ਪਾਰਟੀ ਦੇ ਕਿੰਤੂ ਪਰੰਤੂ ਕਰਨ ਦਾ ਕੋਈ ਹੱਕ ਨਹੀਂ ਹੈ।
ਓਕੇ, ਠੀਕ ਹੈ।
ਲੇਕਿਨ ਮੈਂ ਜੇ ਤੁਸੀਂ ਹੁਣ ਗੱਲ ਕੀਤੀ ਹੀ ਹੈ ਤਾਂ ਮੈਂ ਸਿਰਫ ਇੰਨੀ ਗੱਲ ਕਹਾਂਗਾ ਕਿ ਤੁਸੀਂ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹੋ, ਕੋਈ ਵੀ ਪਾਰਟੀ ਹੈ, ਕੋਈ ਵੀ ਪਾਰਟੀ ਹੋਵੇ, ਮੈਂ ਕਿਸੇ ਇੱਕ ਵਿਸ਼ੇਸ਼ ਪਾਰਟੀ ਦੀ ਗੱਲ ਨਹੀਂ ਕਰਦਾ, ਤਾਂ ਘੱਟੋ ਘੱਟ ਜਦੋਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਆਪਾਂ ਕੋਈ ਵਾਅਦੇ ਕਰਦੇ ਹਾਂ
ਜੀ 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 ਬਿਲਕੁਲ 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 ਜੀ ਬਿਲਕੁਲ ਜੀ
ਤਾਂ ਉਹਨਾਂ ਨੂੰ ਆਪਾਂ ਇਮਾਨਦਾਰੀ ਦੇ ਨਾਲ ਪੂਰਾ ਕਰਨ ਦਾ, ਵਚਨਬੱਧ ਹੋਣ ਦਾ ਸਾਡਾ ਇਹ ਹੋਣਾ ਚਾਹੀਦਾ ਲੋਕਾਂ ਦੇ ਵਿੱਚ।
ਵੈਰੀ ਗੁੱਡ ਜੀ।
ਇਹ ਨਾ ਹੋਵੇ ਕਿ ਆਪਾਂ ਲੋਕਾਂ ਨੂੰ ਝਾਂਸੇ ਦੇ ਕੇ ਦਿਖਾਈਏ ਕੁਝ ਹੋਰ, ਹਾਂ ਸਬਜ਼ ਬਾਗ ਦਿਖਾ ਕੇ, ਮੈਂ ਗੁੰਮਰਾਹ ਨਹੀਂ ਕਹਿੰਦਾ, ਸਬਜ਼ ਬਾਗ ਦਿਖਾ ਕੇ ਤੇ ਆਪਾਂ ਉਹਨਾਂ ਨੂੰ ਦਿਖਾਉਣੇ ਕੁਝ ਹੋਰ ਆ ਤੇ ਆਪਾਂ ਕਰਦੇ ਕੁਝ ਹੋਰ ਆ।
ਗੁੰਮਰਾਹ ਕਰਕੇ ਲੋਕਾਂ ਨੂੰ, ਹਾਂ, ਸਬਜ਼ ਬਾਗ ਦਿਖਾ ਕੇ ਕਰੀ। ਜੀ ਜੀ ਜੀ
ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਹੈ ਬਿਲਕੁਲ ਵੀ, ਕਿਉਂਕਿ ਅੱਜ ਕੱਲ੍ਹ ਦਾ ਵੋਟਰ ਬਹੁਤ ਸਿਆਣਾ ਹੈ, ਬੜੇ ਸਮਝਦਾਰ ਨੇ ਲੋਕ ਅੱਜ ਕੱਲ੍ਹ ਦੇ ਇਸ ਚੀਜ਼ ਦੇ ਦੇਖੋਗੇ।
ਜੀ ਬਿਲਕੁਲ
ਔਰ ਆਉਣ ਵਾਲੇ, ਮੈਂ ਤੁਹਾਨੂੰ ਇੱਕ ਬੜੀ ਚੀਜ਼ ਦੱਸ ਦਿੰਦਾ, ਵੱਡੀ ਗੱਲ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦੇ ਲੋਕਾਂ ਦੇ ਵਿੱਚ ਅੱਜ ਕੱਲ੍ਹ ਜੋ ਪਿਆਰ ਹੈ, ਜੋ ਸਾਨੂੰ ਸਤਿਕਾਰ ਮਿਲ ਰਿਹਾ ਹੈ, ਜੋ ਮੈਂਬਰ ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਲੋਕਾਂ ਨੇ ਸਾਨੂੰ ਦਿੱਤਾ ਪਿਆਰ, ਉਹਦੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਆਉਣ ਵਾਲਾ ਸਮਾਂ ਸਾਡਾ ਪੰਜਾਬ ਦੇ ਵਿੱਚ ਬੀਜੇਪੀ ਦਾ ਹੈ ਔਰ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੇਗੀ ਬਣੇਗੀ।
ਜੀ ਜੀ। ਜੀ ਜੀ ਬਹੁਤ ਵੱਡੀ ਗੱਲ ਆ। ਆਹਲੂਵਾਲੀਆ ਸਾਹਿਬ, ਗੱਲ ਆਪਾਂ ਇਸ ਗੁਫ਼ਤਗੂ ਨੂੰ ਇੱਥੇ ਵਿਰਾਮ ਦਈਏ। ਹੋਰ ਕੋਈ ਗੱਲ ਮੈਂ ਪੁੱਛਣੀ ਭੁੱਲ ਗਿਆ ਤੇ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ, ਚਾਹੇ ਸਿਆਸਤ ਦੀ ਹੋਵੇ, ਚਾਹੇ ਤੁਹਾਡੇ ਲਾਈਫ ਦੀ ਹੋਵੇ, ਚਾਹੇ ਆਉਣ ਵਾਲੇ ਸਮੇਂ ਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ, ਉਹ ਜ਼ਰੂਰ ਜੀ ਪਲੀਜ਼।
ਵੈਸੇ ਤਾਂ ਭਾਈ ਸਾਹਿਬ ਤੁਸੀਂ ਬਹੁਤ ਸੁਲਝੇ ਹੋਏ ਪੱਤਰਕਾਰ ਹੋ, ਤੁਸੀਂ ਐਸਾ ਕੋਈ ਛੱਡਿਆ ਨਹੀਂ ਹੈ, ਸਾਰੀ ਗੱਲ ਤੁਸੀਂ ਮਤਲਬ ਕਿ ਪੂਰਨ ਕੀਤੀ, ਸੰਪੂਰਨ ਕੀਤੀ ਹੈ। ਪਰ ਮੈਂ ਲਾਸਟ ਦੇ ਵਿੱਚ ਸਿਰਫ ਇੱਕੋ ਹੀ ਗੱਲ ਕਹਾਂਗਾ, ਇੱਕ ਬਤੌਰ ਪੋਲੀਟੀਸ਼ਨ, ਕਿ ਜਦੋਂ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਵਿੱਚ ਜਾਂਦੇ ਹਾਂ, ਚਾਹੇ ਆਮ ਸਮਾਂ ਹੋਵੇ, ਚਾਹੇ ਚੋਣਾਂ ਦਾ ਸਮਾਂ ਹੋਵੇ, ਜੋ ਅਸੀਂ ਆਪਣੇ ਮੁਖਾਰਬਿੰਦ ਤੋਂ ਉਚਾਰਦੇ ਹਾਂ, ਘੱਟੋ ਘੱਟ ਜੋ ਅਸੀਂ ਚੀਜ਼ ਕਹਿ ਸਕਦੇ ਹਾਂ ਉਹਨੂੰ ਅਸੀਂ ਫੁੱਲਫਿਲ ਕਰੀਏ, ਆਪਣੇ ਵਾਅਦਿਆਂ ਨੂੰ ਪੂਰੇ ਕਰੀਏ। ਜੇ ਲੋਕਾਂ ਨੂੰ ਅਸੀਂ ਸਹੂਲਤਾਂ ਦੇਵਾਂਗੇ, ਪਬਲਿਕ ਨੂੰ ਅਸੀਂ ਵਧੀਆ ਮਤਲਬ ਕਿ ਦੇਵਾਂਗੇ ਸਾਰਾ ਚੀਜ਼ ਸਮਾਜ ਦੇ ਵਿੱਚ, ਤੇ ਕਿਉਂ ਨਹੀਂ ਸਾਨੂੰ ਨਿਵਾਜਣਗੇ ਉਹ?
ਯਾ ਬਿਲਕੁਲ ਸਰ, ਬਿਲਕੁਲ ਬਿਲਕੁਲ,
ਤੇ ਅਸੀਂ ਇਹੀ ਚੀਜ਼ ਕਹਿੰਦੇ ਹਾਂ ਕਿ ਅਸੀਂ ਸਬਜ਼ ਬਾਗ ਨਹੀਂ ਦਿਖਾਉਣੇ, ਅਸੀਂ ਜੋ ਕਹਾਂਗੇ ਉਹ ਕਰਾਂਗੇ, ਕੀਤਾ ਹੈ ਤੇ ਕਰਦੇ ਰਹਾਂਗੇ।
Very good. ਹਾਂ, ਬਹੁਤ ਬਹੁਤ ਧੰਨਵਾਦ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ, thank you.
ਸੋ ਦੋਸਤੋ, ਇਹ ਸਨ ਸੁਰਿੰਦਰਪਾਲ ਸਿੰਘ ਜੀ ਆਹਲੂਵਾਲੀਆ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਥੇ ਆਪਣੇ ਲਾਈਫ ਸਟਾਈਲ ਬਾਰੇ, ਲਾਈਫ ਬਾਰੇ, ਆਪਣੇ ਸੰਘਰਸ਼ ਬਾਰੇ ਤੇ ਨਾਲ ਦੀ ਨਾਲ ਪੋਲੀਟੀਕਲ ਸਿਆਸਤ ਬਾਰੇ, ਸਟੇਟਸ ਬਾਰੇ ਵੀ ਦੱਸਿਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਦੇ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਕਿਸੇ ਨਾ ਕਿਸੇ ਪ੍ਰਤੀ, ਪਾਰਟੀ ਪ੍ਰਤੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਪ੍ਰਤੀ ਬਿਲਕੁਲ ਅਣਜਾਣ ਆ, ਜਾਗਰੂਕ ਨਹੀਂ ਹੈ, ਜਾਂ ਲੋਕਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਮਨ ਤੇ ਆਹਲੂਵਾਲੀਆ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਬੜੇ ਠਰਮੇ ਦੇ ਨਾਲ, ਬੜੇ ਜਜ਼ਬੇ ਦੇ ਨਾਲ ਉਹ ਜਿਹੜੀਆਂ ਗੱਲਾਂ ਤਫਸੀਲ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਆਹਲੂਵਾਲੀਆ ਸਾਹਿਬ, thank you, thank.
ਧੰਨਵਾਦ, ਮਿਹਰਬਾਨੀ ਜੀ।